ਹੱਥ ਜੋੜ ਕੇ ਬੰਦਗੀ ਆਖੀਂ ਅਤੇ ਜੈ ਰਾਮ ਨੂੰ ਵੀ ਮੇਰੀ ਬੰਦਗੀ ਕਹੀਂ ਅਤੇ ਹੁਣ ਜਾ, ਤੈਨੂੰ ਸਾਈਂ ਦੀ ਪਨਾਹ ਹਈ। ਤਾਂ ਕਾਲੂ ਰਾਏ ਬੁਲਾਰ ਪਾਸੋਂ ਵਿਦਾ ਹੋਇਆ ਅਤੇ ਛਕੜੇ ਤੇ ਸਵਾਰ ਹੋ ਕੇ ਸੁਲਤਾਨਪੁਰ ਨੂੰ ਚੱਲੇ। ਪੰਜਵੇਂ ਦਿਨ ਸੁਲਤਾਨਪੁਰ ਆਏ, ਪਰਮਾਨੰਦ ਪਲਤੇ ਦੇ ਘਰ ਜਾ ਵੜੇ। ਅੱਗੋਂ ਵਧਾਈਆਂ ਮਿਲਣ ਲੱਗੀਆਂ ਤਾਂ ਗੁਰੂ ਨਾਨਕ ਜੀ ਨੂੰ ਖ਼ਬਰ ਹੋਈ, ਮਾਤਾ ਪਿਤਾ ਆਏ ਹਨ ਤੇ ਚਾਚਾ ਲਾਲੂ ਵੀ ਅਤੇ ਨਾਨਾ ਰਾਮਾ ਤੇ ਮਾਮਾ ਕ੍ਰਿਸ਼ਨਾ ਤੇ ਨਾਨੀ ਭਰਾਈ ਵੀ ਆਏ ਹਨ। ਮਰਦਾਨਾ ਭੁਮੇਟਾ ਵੀ ਆਇਆ ਹੈ। ਤਾਂ ਗੁਰੂ ਨਾਨਕ ਜੀ ਮੋਦੀਖਾਨੇ ਤੋਂ ਉੱਠ ਕਰ ਆ ਗਏ। ਆਉਂਦਿਆਂ ਹੀ ਕਾਲੂ ਦਿਆਂ ਪੈਰਾਂ ਤੇ ਢਹਿ ਪਏ। ਅੱਗੋਂ ਕਾਲੂ ਨੇ ਬਗਲ ਵਿੱਚ ਲਿਆ, ਮੱਥਾ ਚੁੰਮਿਆ ਤਾਂ ਗੁਰੂ ਜੀ ਪੁੱਛਿਆ, ਪਿਤਾ ਜੀ, ਰਾਏ ਜੀ ਤਾਂ ਰਾਜ਼ੀ ਹਨ? ਤਾਂ ਕਾਲੂ ਨੇ ਆਖਿਆ, ਪੁੱਤਰ, ਭਲਾ ਯਾਦ ਦਿਵਾਇਆ ਹੈ। ਰਾਏ ਜੀ ਨੇ ਮੇਰਾ ਮੱਥਾ ਚੁੰਮਣ ਨੂੰ ਆਖਿਆ ਸੀ, ਸਾਨੂੰ ਵਿਸਰ ਗਿਆ ਹੈ।